ਇੱਕ ਐਸੀ ਨਿਕੰਮੀ ਨਿਖੱਟੂ ਸਰਕਾਰ ਆਈ ਹੈ ਜਿਹਨੇ ਇਤਿਹਾਸ ਕਾਇਮ ਕਰਤਾ ਪੰਜਾਬ ਦੀ ਪਿੱਠ ਤੋੜਨ ਵਾਸਤੇ ਕਰਜ਼ਾ ਲੈਣ ਲਈ। ਇਸ ਸਾਲ ਦਾ ਕਰਜ਼ਾ ਉਹ ਮਿਲਾ ਕੇ 36,000 ਕਰੋੜ ਰੁਪਈਆ। 2 ਸਾਲਾਂ ਦੇ ਵਿੱਚ 67,000 ਕਰੋੜ ਰੁਪਈਆ ਕਰਜ਼ਾ ਚੁੱਕ ਲਿਆ ਉਸ ਸਰਕਾਰ ਨੇ, ਜਿਹੜੇ ਕਹਿੰਦੇ ਸੀਗੇ ਅਸੀਂ ਇਹ ਪੁੱਠੀ ਰਾਹ ਤੇ ਤੁਰੇ ਪੰਜਾਬ ਨੂੰ ਸਿੱਧੀ ਰਾਹ ਪਾਵਾਂਗੇ। ਲਾਸਟ ਤੇ ਹੈ ਪੰਜਾਬ, 50 ਤੇ ਪਹੁੰਚ ਗਿਆ। ਭਰਾ, ਤੂੰ ਖਿਡੌਣਾ ਬਣਿਆ, ਸੈਂਟਰ ਦੇ ਹੱਥ ਦਾ ਗੁੱਡਾ ਬਣਿਆ। ਤਾਂ ਹੀ ਤੇ ਕਿਸਾਨਾਂ ਦੇ ਨਾਲ ਕੰਟਰੈਕਟ ਫਾਰਮਿੰਗ ਜਿਹੜਾ ਰਿਜੈਕਟ ਕੀਤਾ ਹੋਇਆ ਸੀ, ਉਹਦੇ ਕਾਨੂੰਨ ਬਣਾਉਣਾ ਆਪਣੀ ਵੋਟ ਬੈਂਕ ਪੋਲਿਟਿਕਸ ਖਾਤਰ। ਪੰਜਾਬੀ ਵੀਰੋ, ਕਿ ਸੜਕਾਂ ਬਣਾਉਣ ਤੇ, ਪੁਲ ਬਣਾਉਣ ਤੇ, ਇਹ ਤਾਂ ਪਿਛਲੇ ਹੀ ਉਦਘਾਟਨ ਕਰੀ ਜਾਂਦਾ। ਕਿਤੇ ਝੋਟਿਆਂ ਦਾ ਕਹਿੰਦਾ ਝੋਟੇ ਆਉਣਗੇ ਇੱਥੇ, ਝੋਟੇ ਖਾਂਦੇ, ਉਹ ਉਦਾਂ ਦੇ ਉਦਾਂ ਹੀ ਪਏ ਨੇ।
ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਂਦਰ ਸਰਕਾਰ ਦੀ ਕਠਪੁਤਲੀ ਬਣਨ ਦੇ ਦੋਸ਼ ਲਗਾਏ ਨੇ। ਇਸ ਦੌਰਾਨ ਪੰਜਾਬ ਦੀ ਵਿੱਤੀ ਹਾਲਤ ਬਾਰੇ ਨਵਜੋਤ ਸਿੱਧੂ ਨੇ ਕਿਹਾ ਕਿ ਜੇਕਰ ਕਰਜ਼ਾ ਲੈਣ ਦੀ ਰਫ਼ਤਾਰ ਇਸੇ ਤਰ੍ਹਾਂ ਜਾਰੀ ਰਹੀ ਤਾਂ ਪੰਜਾਬ ਆਉਂਦੇ ਸਾਲਾਂ ਵਿੱਚ ਦੀਵਾਲੀਆ ਹੋ ਜਾਵੇਗਾ। ਇਸ ਦੌਰਾਨ ਕਾਂਗਰਸੀ ਆਗੂ ਨੇ ਆਪਣਾ ਦੁੱਖ ਵੀ ਜ਼ਾਹਰ ਕੀਤਾ ਕਿ ਅਜੇ ਤੱਕ ਉਹਨਾਂ ਕੋਲ ਪ੍ਰਸ਼ਾਸਨਿਕ ਤਾਕਤ ਨਹੀਂ ਆਈ, ਇਸੇ ਕਰਕੇ ਉਹ ਨੀਤੀਆਂ ਬਾਰੇ ਸੋਚ ਸਕਦੇ ਨੇ ਪਰ ਨੀਤੀਆਂ ਲਾਗੂ ਨਹੀਂ ਕਰ ਸਕਦੇ। ਸਿੱਧੂ ਨੇ ਕਿਹਾ ਕਿ ਪੰਜਾਬ ਵਿੱਚ ਆ ਕੇ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੇ ਹਰਿਆਣਾ ਦੇ ਸੁਰੱਖਿਆ ਬਲਾਂ ਜਾਂ ਫਿਰ ਹਰਿਆਣਾ ਦੇ ਗ੍ਰਹਿ ਮੰਤਰੀ ਖਿਲਾਫ ਹਜੇ ਤੱਕ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੇਸ ਦਰਜ ਨਹੀਂ ਕੀਤਾ ਗਿਆ। ਸਿੱਧੂ ਨੇ ਕਿਹਾ ਕਿ ਪੰਜਾਬ ਸਰਕਾਰ ਨੇ 2 ਸਾਲਾਂ ਵਿੱਚ 67,000 ਕਰੋੜ ਰੁਪਏ ਦਾ ਕਰਜ਼ਾ ਲਿਆ। ਜੇਕਰ ਕਰਜ਼ਾ ਲੈਣ ਦੀ ਚਾਲ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਅਗਲੇ 3 ਸਾਲਾਂ ਵਿੱਚ ਪੰਜਾਬ 1.7 ਲੱਖ ਕਰੋੜ ਦਾ ਕਰਜ਼ਈ ਹੋ ਜਾਵੇਗਾ, ਫਿਰ ਪੰਜਾਬ ਨੂੰ ਦੀਵਾਲੀਆ ਹੋਣ ਤੋਂ ਕੋਈ ਨਹੀਂ ਬਚਾ ਸਕਦਾ। ਉਹਨਾਂ ਕਿਹਾ ਕਿ ਇਸ ਵੇਲੇ 26,000 ਕਰੋੜ ਕਮਾਈ ਤੋਂ ਵੱਧ ਖਰਚਾ ਹੈ।
ਜਿਹੜੇ ਮੁੱਦਿਆਂ ਤੇ ਨਾ ਇਹ ਜਵਾਬ ਨਹੀਂ ਦਿੰਦਾ, ਸੰਤਰਿਆਂ ਦੇ ਜਵਾਬ। ਹਾਂਜੀ, ਇਹਦੇ ਕੋਲ ਹੈ ਹੀ ਕੁਛ ਨਹੀਂ, ਇਹਦੇ ਪੱਲੇ ਕੱਖ ਨਹੀਂ। 1000 ਰੁਪਏ ਜਿਹੜਾ ਬੀਬੀਆਂ ਨੂੰ ਦੇਣੇ ਸੀ ਉਹ ਦੇ ਨਹੀਂ ਸਕੇ ਕਿਉਂਕਿ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਜਿਹੜੀ ਓਲਡ ਪੈਨਸ਼ਨ ਸਕੀਮ ਪਿਓ ਵਾਲੀ ਅਨਾਉਂਸ ਕਰਤੀ, 1-1.5 ਸਾਲ ਹੋ ਗਿਆ ਉਹਨੂੰ ਨੋਟੀਫਾਈ ਨਹੀਂ। ਇਹ ਸਰਕਾਰਾਂ ਚਲਾਉਣੀਆਂ ਤੇ ਚੁਟਕਲੇ ਸੁਣਾਣੇ ਬਹੁਤ ਫਰਕ ਹੈ ਮਿੱਤਰਾ। ਤੇ ਤੁਸੀਂ ਉੱਚੀਆਂ ਉੱਚੀਆਂ ਮਾਰਦੇ ਹੋ ਡੀਂਗਾਂ। 9000 ਟੀਚਰਾਂ ਨੂੰ ਨੌਕਰੀ ਦੇਤੀ, 8000 ਰਿਟਾਇਰ ਹੋ ਗਏ। ਕਰ ਲਓ ਕਿਸ ਕਦਰ ਗਿਰ ਗਏ ਲੋਕ। ਕਮਾਲ ਤੇਰੀ ਕਮਾਲ। ਤੇ ਉਹ 36,000 ਕਿੱਧਰ ਗਏ? ਹਰੇ ਪੈਨ ਦੀ ਸਿਆਹੀ ਨਾਲ ਤੇਰੀ ਸਿਆਹੀ ਮੁੱਕ ਗਈ। ਆਪਦੀਆਂ ਨਜ਼ਰਾਂ 'ਚ ਗਿਰ ਗਏ ਹੋ ਸਰ। ਤੁਰਨ ਦੀ ਤਾਕਤ ਨਹੀਂ, ਨਾ ਮਜ਼ਬੂਤ ਖਾਂ, ਨਾ ਰੇਤੇ ਚੋਂ, ਨਾ ਐਕਸਾਈਜ਼ ਚੋਂ, ਨਾ ਕੇਬਲ ਚੋਂ, ਇੱਕ ਥਾਂ ਤੋਂ ਮਾਫੀਆ ਖਤਮ ਨਹੀਂ ਹੋਇਆ।
ਪੰਜਾਬ ਸਰਕਾਰ ਕੁੱਲ ਆਮਦਨ ਚੋਂ 37,000 ਕਰੋੜ ਰੁਪਏ ਸਾਲਾਨਾ ਵਿਆਜ ਭਰ ਰਹੀ ਹੈ। ਕੁੱਲ ਖਰਚਿਆਂ ਵਿੱਚ 77% ਤਨਖਾਹਾਂ ਅਤੇ ਪੈਨਸ਼ਨਾਂ ਤੇ ਖਰਚਾ ਹੋ ਰਿਹਾ ਹੈ ਤੇ ਇਹ ਪ੍ਰਚਾਰ ਐਡਾ ਐਡਾ ਵੱਡਾ ਕਰ ਰਹੇ ਨੇ ਕਿ ਜਿਵੇਂ ਪੰਜਾਬ ਸਰਕਾਰ ਨੇ ਪੂਰੇ ਪੰਜਾਬ ਦੀ ਨੁਹਾਰ ਹੀ ਬਦਲ ਕੇ ਰੱਖ ਦਿੱਤੀ ਹੋਵੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਿਰਫ ਇਹੀ ਬਦਲਾਵ ਆਇਆ ਕਿ ਆਪ ਵਾਲਿਆਂ ਨੇ ਪ੍ਰਚਾਰ ਦੀ ਧੁੱਕੀ ਕੱਢ ਛੱਡੀ ਹੈ। ਇਸ ਦੇ ਨਾਲ ਪੰਜਾਬ ਦੇ ਲੋਕਾਂ ਦਾ ਤਾਂ ਕੋਈ ਭਲਾ ਨਹੀਂ ਹੋਇਆ, ਪਰ ਆਪ ਸਰਕਾਰ ਦਾ ਜ਼ਰੂਰ ਭਲਾ ਹੋ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ-ਲੁੱਟ ਦੂਜੇ ਸੂਬਿਆਂ ਦੇ ਵਿੱਚ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਬੜੀਆਂ ਆਸਾਂ ਤੇ ਉਮੀਦਾਂ ਦੇ ਨਾਲ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ ਸੀ, ਪਰ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਮੁੜ ਕੇ ਕੀ ਦਿੱਤਾ, ਉਹ ਵੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਤੋਂ ਇੱਕ ਵਾਰ ਫਿਰ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਉਸ ਦੇ ਵਿੱਚ ਆਪ ਸਰਕਾਰ ਦੀ ਕੀ ਅਹਿਮ ਭੂਮਿਕਾ ਰਹੀ ਹੈ, ਉਸ ਤੋਂ ਵੀ ਪੰਜਾਬ ਦੇ ਲੋਕ ਭਲੀ ਭਾਂਤੀ ਜਾਣੂ ਨੇ।